ਪੰਜਾਬੀ ਸਿੰਗਰ ਨੂੰ ਮਹਿੰਗੀ ਪਈ ਬਦਮਾਸ਼ੀ, ਪਿਸਤਲ ਦੀ ਨੋਕ ਤੇ ਦਿੱਤੀ ਸੀ ਧਮਕੀ। ਪੰਜਾਬ ਪੁਲਿਸ ਨੇ ਅਸਲੇ ਸਮੇਤ ਕੀਤਾ ਗ੍ਰਿਫਤਾਰ। ਪੰਜਾਬ ਦੇ ਮੋਹਾਲੀ 'ਚ ਇੱਕ ਜਿਮ 'ਚ ਕਸਰਤ ਨੂੰ ਲੈ ਕੇ ਹੋਏ ਝਗੜੇ 'ਚ ਪੰਜਾਬੀ ਗਾਇਕ ਅਤੇ ਕਲਾਕਾਰ ਸਤਵੰਤ ਸਿੰਘ ਉਰਫ ਗਿੱਲ ਮਾਣੂਕੇ ਨੇ ਜਿਮ ਟ੍ਰੇਨਰ ਵੱਲ ਪਿਸਤੌਲ ਤਾਣ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਗਾਇਕ ਅਤੇ ਉਸ ਦੇ ਭਰਾ ਜਸਵੰਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਦੋਵਾਂ ਖਿਲਾਫ ਆਰਮਜ਼ ਐਕਟ ਅਤੇ BNS ਦੀਆਂ ਕਈ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਦੇ ਨਾਲ ਹੀ ਉਸ ਦੀ ਪਿਸਤੌਲ ਜ਼ਬਤ ਕਰ ਲਈ ਗਈ ਹੈ। ਨਾਲ ਹੀ ਉਸ ਦਾ ਲਾਇਸੈਂਸ ਰੱਦ ਕਰਨ ਦੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਗਈ ਹੈ। ਅਦਾਲਤ ਨੇ ਮੁਲਜ਼ਮ ਨੂੰ ਇੱਕ ਦਿਨ ਦੇ ਰਿਮਾਂਡ ਤੇ ਭੇਜ ਦਿੱਤਾ ਹੈ। DSP city Harsimran Singh ਬੱਲ ਨੇ ਕਿਹਾ ਕਿ ਸਤਵੰਤ ਸਿੰਘ ਅਤੇ ਉਸ ਦੇ ਭਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਮਾਮਲੇ ਦੀ ਜਾਂਚ ਚੱਲ ਰਹੀ ਹੈ। DSP ਨੇ ਕਿਹਾ ਕਿ ਸਤਵੰਤ ਸਿੰਘ ਸੋਹਾਣਾ ਇਲਾਕੇ 'ਚ ਸਥਿਤ ਇੱਕ ਜਿਮ 'ਚ ਗਿਆ ਸੀ। ਇਸ ਦੌਰਾਨ ਉਸ ਦੀ ਇੱਕ ਜਿਮ ਟ੍ਰੇਨਰ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਮਸ਼ੀਨ ਤੇ ਕਸਰਤ ਨੂੰ ਲੈ ਕੇ ਝਗੜਾ ਹੋ ਗਿਆ ਸੀ। ਟ੍ਰੇਨਰ ਨੇ ਸਤਵੰਤ ਨੂੰ ਜਿਮ ਤੋਂ ਬਾਹਰ ਆ ਕੇ ਗੱਲ ਕਰਨ ਲਈ ਕਿਹਾ, ਪਰ ਸਤਵੰਤ ਨੇ ਜਿਮ ਦੇ ਅੰਦਰ ਪਿਸਤੌਲ ਕੱਢ ਕੇ ਉਸ ਵੱਲ ਤਾਣ ਦਿੱਤੀ ਤੇ ਲੋਕ ਇਕੱਠੇ ਹੋ ਗਏ, ਜਿਸ ਤੋਂ ਬਾਅਦ ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੂੰ ਜਿਮ ਦੀ CCTV footage ਮਿਲੀ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਸਤਵੰਤ ਸਿੰਘ ਇੱਕ ਵਿਅਕਤੀ ਵੱਲ ਪਿਸਤੌਲ ਤਾਣ ਰਿਹਾ ਹੈ ਅਤੇ ਜਿਮ ਮਾਲਕ ਦੋਵਾਂ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਹੋਰ ਕੀ ਕੁਝ ਕਹਿਣਾ ਹੈ ਇਸ ਮਸਲੇ ਨੂੰ ਲੈ ਕੇ DSP Satwant Singh Sohana ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਬੇਸਿਕਲੀ ਜੀ ਸਾਡੇ ਸੁਹਾਣੇ ਥਾਣੇ ਦੇ ਏਰੀਏ ਦੇ ਵਿੱਚ ਸੁਹਾਣਾ ਗੁਰਦੁਆਰਾ ਸਾਹਿਬ ਦੇ ਕੋਲ ਕਲੈਪ ਜਿਮ ਹੈ, ਜਿਹਦੇ ਵਿੱਚ ਸਾਨੂੰ ਉਹਦੇ ਤੇ ਇਨਫੋਰਮੇਸ਼ਨ ਆਈ ਸੀ ਵੀ ਉੱਥੇ ਬੰਦੇ ਨੇ ਇੱਕ ਸਤਵੰਤ ਸਿੰਘ ਉਰਫ ਗਿੱਲ ਮਾਣੂਕੇ ਅਤੇ ਉਹਦੇ ਭਰਾ ਜਸਵੰਤ ਸਿੰਘ ਨੇ ਜਿਹੜਾ ਕੰਪਲੇਨੈਂਟ ਸੀ ਉਹਨੂੰ ਝਗੜਾ ਕੀਤਾ ਤੇ ਸਾਡੇ ਕੋਲ ਵੀਡੀਓ ਵੀ ਇਹ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹ ਪਿਸਟਲ ਕੱਢਦਾ ਹੈ ਜਿਹੜਾ ਆਪਣੇ ਸਤਵੰਤ ਸਿੰਘ ਹੈ। ਤੇ ਇਹਦੇ ਤੇ ਅਸੀਂ FIR number 196 dated 28/7/95, sorry, 2025, under section 351/2 BNS ਤੇ 25, 54, 59 ਆਰਮਜ਼ ਐਕਟ, PS Sohana ਦਾ ਮੁਕੱਦਮਾ ਦਰਜ ਕੀਤਾ ਸੀਗਾ। ਤੇ ਉਦਣ ਹੀ ਇੰਸਪੈਕਟਰ ਅਮਨਦੀਪ ਸਿੰਘ, SHO Sohana, ਤੇ ਉਹਨੇ ਟੀਮਾਂ ਨਾਲ ਲੈ ਕੇ ਅਸੀਂ ਇਹਦਾ ਸਤਵੰਤ ਸਿੰਘ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਨਾਲ ਇਹਦੇ ਭਰਾ ਜਸਵੰਤ ਸਿੰਘ ਨੂੰ।
ਇਹ ਕੋਈ ਗਾਇਕ ਵਗੈਰਾ, ਕੋਈ ਸਿੰਗਰ ਹੈ, ਪਤਾ ਲੱਗਿਆ ਸੀ?
ਇਹ ਹਾਂਜੀ, ਇਹ ਗੀਤਕਾਰ ਵੀ ਹੈ ਤੇ ਕਲਾਕਾਰ ਵੀ ਹੈ, ਪਰ ਇਹਨੇ ਉੱਥੇ ਆਪਣੇ ਪਿਸਟਲ ਜੇ ਇੱਕ ਆਪਣੇ ਉਹਦੀ ਟ੍ਰੇਨਿੰਗ, ਜਿਮ ਟ੍ਰੇਨਿੰਗ ਕਰਦਿਆਂ ਇੱਕ ਬੰਦੇ ਨਾਲ ਇਹ ਉਲਝ ਗਿਆ ਸੀਗਾ ਤੇ ਉਹਨੂੰ ਕਹਿ ਰਿਹਾ ਸੀ ਵੀ ਤੂੰ ਛੇਤੀ ਕਰ, ਮੈਂ ਇਹਦੇ ਤੇ ਮਸ਼ੀਨ ਯੂਜ਼ ਕਰਨੀ ਹੈ। ਤੇ ਉੱਥੇ ਐਵੇਂ ਛੋਟੇ ਜਿਹੇ ਤਕਰਾਰ ਦੇ ਵਿੱਚ ਹੀ ਇਹਨੇ ਉਹਨਾਂ ਤੇ ਪਿਸਟਲ ਤਾਣ ਲਈ।
ਲਾਇਸੈਂਸੀ
ਪਿਸਟਲ
ਹਾਂਜੀ, ਇਹ ਪਿਸਟਲ ਲਾਇਸੈਂਸੀ ਹੈ। ਇਹਦੇ 'ਚ ਅਸੀਂ ਇੱਕ ਪਿਸਟਲ ਜਿਹੜਾ 45 ਬੋਰ ਤੇ ਇੱਕ ਕਾਰਟਰੇਜ ਇਹਦੇ ਕਬਜ਼ਾ ਪੁਲਿਸ 'ਚ ਲਿਆ ਗਿਆ ਹੈ।
ਤੇ ਹੁਣ ਇਹਦਾ ਪੁਲਿਸ ਰਿਮਾਂਡ ਹੋ ਚੁੱਕਿਆ ਜੀ?
ਹਾਂਜੀ, ਇਹਦਾ ਕੱਲ੍ਹ ਅਸੀਂ ਇਹਨੂੰ ਪੇਸ਼ ਕੀਤਾ ਸੀਗਾ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹੈ ਜੀ।
ਬਸ ਕੁਝ ਕਹਿਣਾ ਚਾਹੋਗੇ ਕਿ ਇਦਾਂ ਦੀ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਛੋਟੀ ਜਿਹੀ ਘਟਨਾ ਹੁੰਦੀ ਹੈ ਤੇ ਉਸ ਤੋਂ ਬਾਅਦ ਕਾਫੀ ਮਤਲਬ ਹੋ ਜਾਂਦਾ, ਕਿ ਕੀ ਕੀ ਕਾਰਨ ਹੈ ਲੋਕਾਂ ਦੇ ਵਿੱਚ ਕਿਉਂ ਅਗਰੈਸਿਵ ਹੁੰਦੇ?
ਇਹ ਬੇਸਿਕਲੀ ਕੀ ਹੈ ਜੀ ਵੀ ਲੋਕ ਅੱਜ ਕੱਲ੍ਹ ਸਹਿਣਸ਼ੀਲਤਾ ਜਿਹੜੀ ਲੋਕਾਂ 'ਚ ਘਟਦੀ ਜਾ ਰਹੀ ਹੈ ਤੇ ਐਵੇਂ ਨਿਗੂਣੀ ਜਿਹੀ ਗੱਲ ਦੇ ਪਿੱਛੇ ਆਪਾਂ ਐਡਾ ਵੱਡਾ ਕਦਮ ਚੁੱਕ ਲੈਂਦੇ ਹਾਂ। ਤੇ ਇਹ ਮੈਂ ਤੁਹਾਨੂੰ ਜਿਹੜੀ ਇਹਦੀ ਗੀਤਕਾਰੀ ਵੀ, ਮੈਂ ਇੱਕ ਗਾਣਾ ਸੁਣ ਰਿਹਾ ਸੀ ਇਹਦੇ, ਜਿਹਦੇ 'ਚ ਇਹ ਪਰਚੇ ਬਾਰੇ ਕਹਿੰਦਾ, ਕਈ ਵਾਰ ਆਪਾਂ ਉਹ ਕੀ ਕਹਿੰਦੇ ਉਹਦੇ ਤੇ ਹੀ ਆਪਣੇ ਆਪ ਹੀ ਇਹਨੇ ਨਿੱਕੀ ਜਿਹੀ ਛੋਟੀ ਜਿਹੀ ਘਟਨਾ ਦੇ ਪਿੱਛੇ ਹੀ ਆਪਣੇ ਤੇ ਮੁਕੱਦਮਾ ਦਰਜ ਵੀ ਕਰਾ ਲਿਆ, ਜਦ ਕਿ ਜਿਹੜਾ ਲਾਇਸੈਂਸੀ ਵੈਪਨ ਹੁੰਦਾ ਹੈ, ਉਹ ਤੁਹਾਡੀ ਆਪਣੀ ਸੁਰੱਖਿਆ ਲਈ ਹੁੰਦਾ ਹੈ, ਨਾ ਕਿ। ਹੁਣ ਅਸੀਂ ਇਹਦਾ ਲਾਇਸੈਂਸ ਵੀ ਕੈਂਸਲ ਕਰਕੇ ਇਹਦੇ ਨਾਲ ਸੰਬੰਧਿਤ ਜਿਹੜੇ ਨੂੰ ਲਿਖਿਆ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮੋਹਾਲੀ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।